ਮੇਰੇ ਘਰ 'ਚ ਇੰਨਾ ਇੱਟ ਵੱਟਾ ਚਲਾਇਆ ਗਿਆ। ਮੈਂ ਇਕੱਲਾ ਸੀਗਾ, ਬੱਚੀ ਮੇਰੀ ਗੁੜੀਆ ਘਰ ਸੀ, ਉਹਨੇ ਗੇਟ ਮਾਰ ਦਿੱਤਾ, ਜਿੰਦਰਾ ਮਾਰ ਦਿੱਤਾ। ਮੈਂ ਉੱਪਰ ਕੋਠੇ ਤੇ ਸੀ। ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ। ਪੁਲਿਸ ਆਈ ਸੀਗੀ, ਪੁਲਿਸ ਨੇ ਕੋਈ ਸਾਡੀ ਸਪੋਰਟ ਨਹੀਂ ਕੀਤੀ ਉਸ ਮੌਕੇ ਤੇ। ਹੁਣ ਦੇ ਨਾਲ ਨਹੀਂ ਮੈਂ ਕਹਿ ਸਕਦਾ, ਉਸ ਟਾਈਮ ਤੇ ਉਹਨਾਂ ਨੇ ਕੁਝ ਨਹੀਂ ਕੀਤਾ। ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਵੇਖ ਲਓ, ਤੁਸੀਂ ਆਪ ਹੀ ਵੇਖ ਸਕਦੇ ਜੀ।
ਪਰ ਸਰ, ਇਹਨਾਂ ਦੇ ਸੱਟ ਲੱਗੀ ਆ, ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫੇਰ ਆ ਗਏ ਸੀਗੇ, ਉਹ ਫੇਰ ਵੀ ਆ ਸਕਦੇ ਆ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਭਰਾ ਹੀ ਆਪਣੇ ਭਰਾ ਦਾ ਦੁਸ਼ਮਣ ਬਣ ਬੈਠਿਆ ਤਾਂ ਘਰ ਦੀ ਛੱਤ ਤੇ ਲੈਂਟਰ ਪਾਉਣ ਮੌਕੇ ਆਪਣੇ ਘਰ ਬੁਲਾਇਆ ਤਾਂ ਰਣਜੀਤ ਸਿੰਘ ਨੇ ਆਪਣੇ ਹੀ ਭਰਾ ਦੇ ਘਰ ਤੇ ਇੱਟਾਂ ਰੋੜੇ ਚਲਾ ਦਿੱਤੇ ਨੇ। ਅੰਮ੍ਰਿਤਸਰ ਦੇ ਘੜੂਪੁਰ ਕਾਲੇ ਇਲਾਕੇ ਦੇ ਵਿੱਚ ਦੇਰ ਰਾਤ ਗੁੰਡਾਗਰਦੀ ਹੋਈ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਭਰਾ ਨੂੰ ਘਰ ਦੀ ਛੱਤ ਤੇ ਨਵਾਂ ਲੈਂਟਰ ਪਾਉਣ ਮੌਕੇ ਆਪਣੇ ਘਰ ਬੁਲਾਇਆ ਜਾਂਦਾ ਹੈ, ਜਿਸ ਤੋਂ ਬਾਅਦ ਭਰਾ ਦੇ ਘਰ ਜਾ ਕੇ ਕੁਝ ਸਮਾਂ ਬੈਠਿਆ ਇਹ ਵਿਅਕਤੀ, ਖਾਧਾ ਪੀਤਾ ਹੈ ਤੇ ਉਸ ਤੋਂ ਬਾਅਦ ਕਿਸੇ ਗੱਲ ਤੋਂ ਨਾਰਾਜ਼ ਹੁੰਦਾ ਹੈ। ਕੁਝ ਸਮੇਂ ਬਾਅਦ ਵਾਪਸ ਆਇਆ ਤੇ ਉਸ ਦੇ ਨਾਲ ਅਣਪਛਾਤੇ ਨੌਜਵਾਨ ਵੀ ਸਨ, ਜਿਨ੍ਹਾਂ ਸ਼ਰੇਆਮ ਗੁੰਡਾਗਰਦੀ ਕੀਤੀ ਹੈ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਪੀੜਤ ਕੁਲਵੰਤ ਸਿੰਘ ਨੇ ਆਪਣੀ ਜਾਨ ਦੀ ਸੁਰੱਖਿਆ ਦੀ ਵੀ ਗੁਹਾਰ ਲਗਾਈ ਹੈ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋ ਪਰਿਵਾਰਾਂ ਦੀ ਆਪਸੀ ਲੜਾਈ ਹੈ, ਦੋ ਭਰਾਵਾਂ ਦੇ ਵਿੱਚ ਰੰਜਿਸ਼ ਸੀ, ਜਿਸ ਨੂੰ ਲੈ ਕੇ ਹੁਣ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਵੀ ਹੋਵੇਗੀ।
ਕੀ ਗੱਲ ਹੋਈ ਹੈ?
ਕੁਲਵੰਤ ਸਿੰਘ, ਗਲੀ ਸਟੋਰ ਵਾਲੀ, ਬਾਬਾ ਦਰਸ਼ਨ ਸਿੰਘ ਜਨਮ ਸਥਾਨ ਜੀ, ਠੀਕ ਹੈ ਜੀ। ਇਹ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ। ਮੈਂ ਆਪਣੇ ਬ੍ਰਦਰ ਨੂੰ ਸੱਦਿਆ। ਸੱਦਣ ਉਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹੋ ਜਿਹੀ ਨਹੀਂ ਹੋਈ। ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨਾਲ ਕਨਫਰਮ ਨਹੀਂ ਆ, ਘਰਦਿਆਂ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ, ਉਹ ਚਲੇ ਗਿਆ। ਉਸ ਤੋਂ ਬਾਅਦ ਉਹ 15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ, ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ। ਮੇਰੇ ਘਰ 'ਚ ਇੰਨਾ ਇੱਟ ਵੱਟਾ ਚਲਾਇਆ ਗਿਆ। ਮੈਂ ਇਕੱਲਾ ਸੀਗਾ, ਬੱਚੀ ਮੇਰੀ ਗੁੜੀਆ ਘਰ ਸੀ, ਉਹਨੇ ਗੇਟ ਮਾਰ ਦਿੱਤਾ, ਜਿੰਦਰਾ ਮਾਰ ਦਿੱਤਾ। ਮੈਂ ਉੱਪਰ ਕੋਠੇ ਤੇ ਸੀ। ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ। ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਅ ਮਰ ਜੇ। ਮੇਰਾ ਬੇਟਾ ਵੀ ਘਰ ਨਹੀਂ ਸੀਗਾ, ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ, ਉਹ ਵੀ ਦੋਵੇਂ ਆਪਣੀ ਦੀਦੀ ਕੋਲ ਗਏ ਸੀਗੇ। ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ, ਭਾਵੇਂ ਮੇਰੇ ਆਂਢ ਤੋਂ ਗੁਆਂਢ ਤੋਂ ਪੁੱਛ ਲਓ, ਸਾਰੀ ਗਲੀ ਤੋਂ ਪੁੱਛ ਲਓ, ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ।
ਕੀ ਨਾਮ ਹੈ ਜਿਨ੍ਹਾਂ ਨੇ ਚਲਾਏ?
ਰਣਜੀਤ ਸਿੰਘ ਜੀ।
ਕੀ ਲੱਗਦਾ ਤੁਹਾਡਾ?
ਬ੍ਰਦਰ ਹੈ ਮੇਰਾ ਜੀ।
ਤੇ ਪੁਲਿਸ ਆਈ ਮੌਕੇ ਦੇ ਬਾਅਦ?
ਪੁਲਿਸ ਆਈ ਸੀਗੀ, ਪੁਲਿਸ ਨੇ ਕੋਈ ਸਾਡੀ ਸਪੋਰਟ ਨਹੀਂ ਕੀਤੀ ਉਸ ਮੌਕੇ ਤੇ। ਹੁਣ ਦੇ ਨਾਲ ਨਹੀਂ ਮੈਂ ਕਹਿ ਸਕਦਾ, ਉਸ ਟਾਈਮ ਤੇ ਉਹਨਾਂ ਨੇ ਕੁਝ ਨਹੀਂ ਕੀਤਾ। ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਵੇਖ ਲਓ, ਤੁਸੀਂ ਆਪ ਹੀ ਵੇਖ ਸਕਦੇ ਜੀ, ਠੀਕ ਹੈ ਜੀ।
ਦੂਜੇ ਨੰਬਰ ਮੇਰੇ ਬਾਜੂ ਤੇ ਲੱਗੀ ਆ, ਇਹ ਵੀ ਤੁਸੀਂ ਵੇਖ ਸਕਦੇ ਜੀ।
ਹੋਰ ਵੀ ਕਿਤੇ ਲੱਗੀਆਂ ਸੱਟਾਂ?
ਗੁੱਜੀਆਂ ਦੋਵੇਂ ਗੋਡਿਆਂ ਦੇ ਉੱਤੇ ਇੱਟਾਂ ਮਾਰੀਆਂ ਉਹਨਾਂ ਨੇ। ਠੀਕ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਆ?
ਮੈਂ ਮੰਗ ਕਰਦਾ ਕਿ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ, ਉਹ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਹੈ।
ਕੋਈ
ਹਾਂਜੀ ਸਰ, ਸਾਨੂੰ
ਹਾਂਜੀ, ਉਹ ਸਵੇਰੇ ਤੁਹਾਨੂੰ ਫਿਰ ਗੁਰਦੁਆਰੇ ਮਿਲ
ਸੀਸੀਟੀਵੀ ਹੈਗੀ, ਵੀਡੀਓ ਕੋਈ ਸਾਹਮਣੇ ਹੈਗੀ ਹੈ?
ਗੁਰਦੁਆਰੇ ਸਰ ਅਸੀਂ।
ਲੈਣਗੇ। ਬਿਆਨ।
ਤੁਹਾਡਾ ਕਿੱਥੋਂ ਰਹਿਣ ਵਾਲੇ ਜੀ?
ਮੇਰਾ ਨਾਮ ਸਰਬਜੀਤ ਕੌਰ ਹੈ। ਅਸੀਂ ਘਨੂਪੁਰ ਕਾਲੇ ਦੇ ਰਹਿਣ ਵਾਲੇ ਹਾਂ।
ਕੀ ਹੋਇਆ ਸੀ ਜਿਹੜਾ ਝਗੜਾ ਹੋਇਆ ਸੀ?
ਸਰ, ਸਾਡੇ ਘਰ ਲੈਂਟਰ ਪੈ ਰਿਹਾ ਸੀ। ਮੇਰੇ ਵੱਡਾ ਭਾਜੀ ਜੇਠ ਮੇਰੇ ਆਏ ਸੀ, ਅਸੀਂ ਉਹਨਾਂ ਨੂੰ ਬੁਲਾਇਆ, ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ। ਇਹਨਾਂ ਨੇ ਥੋੜ੍ਹੀ ਦਾਰੂ ਪੀਤੀ ਸੀ, ਉਹ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ। ਇਸ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਚੁੱਕ ਲਿਆ ਉੱਪਰ ਅਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ। ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਹੋਈ, ਸਾਰਿਆਂ ਨੇ ਸਮਝਾ ਬੁਝਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ। ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ। ਮੈਂ ਤਾਂ ਮੇਰੀ ਬੇਟੀ ਛੋਟੀ ਅਤੇ ਮੇਰੇ ਹਸਬੈਂਡ, ਅਸੀਂ ਤਿੰਨੋਂ ਘਰੇ ਸੀਗੇ। ਅਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ, ਸਾਡੇ ਤਾਇਆ ਜੀ ਦਾ ਬੇਟਾ, ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ। ਅਤੇ ਅਸੀਂ ਭਾਜੀ ਸਰ ਜਿੰਦਰਾ ਮਾਰ ਲਿਆ ਆਪਣਾ। ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਅਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ 'ਤੇ ਚੜ੍ਹ ਗਏ ਅਤੇ ਸਰ ਅਸੀਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ। ਅਤੇ ਸਰ ਮੈਂ ਇਹ ਚਾਹੁੰਦੀ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਕਿ ਉਹ ਸਾਡੇ ਕੱਲ੍ਹ ਨੂੰ ਆਣ ਕੇ ਫਿਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਉਣ, ਕਿਉਂਕਿ ਸਾਡਾ ਇੱਕ ਬੱਚਾ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦੇ ਸੱਟ ਵੀ ਲੱਗੀ ਹੋਈ ਹੈ ਸਿਰ 'ਚ।
ਕੀ ਨਾਮ ਸੀ ਜਿਹਨਾਂ ਨੇ ਝਗੜਾ ਕੀਤਾ?
ਇਹ ਮੇਰੇ ਜੇਠ ਦਾ ਨਾਮ ਹੈਗਾ ਵਾ ਰਣਜੀਤ ਸਿੰਘ ਅਤੇ ਮੁੰਡੇ ਦਾ ਨਾਮ ਹੈਗਾ ਲਖਵਿੰਦਰ ਸਿੰਘ, ਔਰ 15-16 ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ 'ਤੇ ਹਮਲਾ ਕੀਤਾ ਹੈ, ਇੱਟਾਂ ਰੋੜੇ ਚਲਾਏ।
ਤੇ ਪੁਲਿਸ ਪੁਲਿਸ ਆਈ ਸੀ ਮੌਕੇ ਤੇ ਜਾਂਚ?
ਹਾਂਜੀ ਸਰ, ਪੁਲਿਸ ਆਈ ਸੀਗੀ। ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ, ਉਨੀ ਚਿਰ ਨੂੰ ਇਹ ਚਲੇ ਗਈ ਸੀ। ਜਦੋਂ ਪੁਲਿਸ ਆਈ ਆ ਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਏ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਅਤੇ ਉਹ ਜਿੰਨਾ ਚਿਰ ਨੂੰ ਉਹ ਫਿਰ ਆਏ ਆ ਅਤੇ ਉਹ ਇੱਥੋਂ ਚਲੇ ਗਏ ਸੀਗੇ ਹਮਲਾ ਕਰਕੇ। ਅਤੇ ਫਿਰ ਉਹਨਾਂ ਨੇ ਸਰ ਉਦੋਂ ਚਲੇ ਗਏ, ਸਾਨੂੰ ਉਹ ਕਹਿ ਗਏ ਕਿ ਸਵੇਰੇ 10 ਵਜੇ ਆਇਓ, ਅਸੀਂ ਉਹਨਾਂ ਨੂੰ ਬੁਲਾ ਲਾਂਗੇ। ਪਰ ਸਰ ਇਹਨਾਂ ਦੇ ਸੱਟ ਲੱਗੀ ਆ, ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫੇਰ ਆ ਗਏ ਸੀਗੇ, ਉਹ ਫੇਰ ਵੀ ਆ ਸਕਦੇ ਆ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਅੱਛਾ, ਕੀ ਹੈ ਜੀ ਮਾਮਲਾ ਝਗੜੇ ਦਾ ਜੀ ਇਹ?
ਇਹ ਕੁਲਵੰਤ ਸਿੰਘ ਤੇ ਰਣਜੀਤ ਸਿੰਘ ਦੋਨੋਂ ਭਰਾ ਨੇ, ਇਹਨਾਂ ਦਾ ਆਪਸੀ ਥੋੜ੍ਹਾ ਤਕਰਾਰ ਹੋਇਆ ਅੱਜ। ਉਹ ਇੱਟ ਵਟਾ ਕਿਤੇ ਇਕੱਠੇ ਹੋ ਕੇ ਚਲਾ ਕੇ ਗਏ ਇਹਦੇ ਘਰੇ ਤੇ ਉਹ ਇਹਦੇ ਮੈਡੀਕਲ ਵਗੈਰਾ ਕਰਾ ਰਹੇ, ਸੱਟ ਲੱਗੀ ਸਿਰ 'ਚ ਇਹਦੇ ਵੀ ਇਹਨੇ ਜੋ ਰਿਜ਼ਲਟ ਆਏਗਾ ਕਾਰਵਾਈ ਕਰਾਂਗੇ।
ਕੀ ਵਜ੍ਹਾ ਕੀ ਹੈ ਉਹ ਦੱਸਿਆ?
ਵਜ੍ਹਾ ਆਪਸੀ ਨਾਲ ਪਰਿਵਾਰਕ ਮਾਮਲਾ ਕੋਈ ਹੋ ਸਕਦਾ, ਕੋਈ ਉਹ ਵੀ ਹੈ ਸੁਣਦੇ ਲਿੰਟ।
ਕੋਈ ਸੀਸੀਟੀਵੀ ਆਈ ਸਾਹਮਣੇ ਕੁਛ?
ਨਹੀਂ, ਸੀਸੀਟੀਵੀ ਅਜੇ ਫਿਲਹਾਲ ਤਾਂ ਨਹੀਂ, ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ, ਗੁਰਦੁਆਰਾ ਸਾਹਿਬ 'ਚ ਹੈਗੇ ਨੇ।
ਇੱਥੇ ਰੋੜੇ ਵੀ ਚੱਲੇ ਆ ਜੀ?
ਹਾਂ, ਇੱਟ ਵਟਾ ਕੋਈ ਚੱਲਿਆ ਉਹਦੇ ਵਿੱਚ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਵੇਖੋ ਜੀ, ਮੈਡੀਕਲ ਕਰਾ ਰਹੇ ਆ ਜੇ ਫਿਲਹਾਲ, ਜੋ ਰਿਜ਼ਲਟ ਇਹਦਾ ਆਉਂਦਾ ਉੱਤੇ ਪਰਚਾ ਜੋ ਬਣਦਾ ਕਾਰਵਾਈ ਕਰਾਂਗੇ।